ਗੱਲ ਹੀ ਕੁੜੀ ਆ ਕਮਲਾ ਜਿਹਾ, ਉਹਨੇ 20 ਕਿਲੋ ਵਾਲਾ ਕੁੱਕਰ ਨਹੀਂ ਤੇ ਵੱਡੇ। ਮੈਂ ਤੇ ਸਿਆਪਾ ਹੀ ਪਾ ਲਿਆ ਆਪਾਂ ਤਾਂ ਫਿਰ। ਅਸੀਂ ਆਹ ਤੇ ਮੈਨੂੰ ਜ਼ਿਆਦਾ ਪਾਇਆ, ਲੂਣ ਮਿਰਚ ਜ਼ਿਆਦਾ ਪਾ ਦਈਏ। ਵੱਡੀ ਸੜਕ ਕਰਕੇ ਨਾ, ਲੱਗ ਸਾਈਡ ਤੋਂ ਪਤਾ ਲੱਗ ਜਾਂਦਾ ਕਿਹੜਾ ਆ ਗਿਆ।
ਤੇ ਤਵੇ ਤੋਂ ਵੀ ਲਾ ਲੈਣ ਦੋ ਫਿਰ ਵਧੀਆ ਮੁੰਡੇ।
ਮੈਂ ਗੰਨਾ ਧੋਇਆ, ਮੈਨੂੰ ਸਭ ਪਤਾ।
ਚੋਤਾ ਪਾ ਹੰਡਾਇਆ ਇੱਥੇ ਨੇੜੇ ਨੇੜੇ।
ਡੇਢ ਡੇਢ ਤੇ ਵਿਚਾਲੇ ਪੈ ਜਾਂਦੇ। ਤੇ ਧਨੌਲਾ ਟੱਪ ਕੇ ਫਿਰ ਉਹ ਤਪਾ ਮੰਡੀ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਲੰਗਰ ਵੀ ਹੈ, ਇੱਕ ਦੋ ਜਗ੍ਹਾ ਜਥੇਬੰਦੀ ਦੇ ਲਾਏ ਹੋਏ ਆ, ਪਰ ਜ਼ਿਆਦਾਤਰ ਕਿਸਾਨ ਆਪਣਾ ਖਾਣਾ ਆਪ ਤਿਆਰ ਕਰਦੇ ਆ ਜੀ। ਹਰੇਕ ਇਕਾਈ ਦੇ ਆਪਣੇ ਆਪਣੇ ਇੱਥੇ ਰਸੋਈ ਬਣਾਈ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਦਿਖਾਉਣਾ ਮੈਂ ਖਨੌਰੀ ਬਾਰਡਰ ਤੇ ਕਿਸਾਨ ਕਿਸ ਤਰ੍ਹਾਂ ਰੋਟੀ ਪਾਣੀ ਤਿਆਰ ਕਰਦੇ ਆ ਆਪਣਾ। ਇਹ ਹੈ ਜੀ ਖਨੌਰੀ ਬਾਰਡਰ, ਸ਼ਾਮ ਦਾ ਸਮਾਂ ਹੋ ਗਿਆ, ਰਹਿਰਾਸ ਪੜ੍ਹੀ ਜਾ ਰਹੀ ਹੈ ਸਟੇਜ ਦੇ ਉੱਪਰ ਤੇ ਕਿਸਾਨ ਵੀਰ ਕੋਈ ਆਪਣਾ ਖਾਣਾ ਤਿਆਰ ਕਰ ਰਹੇ ਹੈ, ਕਿਉਂਕਿ ਲੰਗਰ ਬਹੁਤ ਘੱਟ ਨੇ ਇੱਥੇ। ਸਾਰੇ ਕਿਸਾਨ ਵੀਰ ਆਪਣੀ ਆਪਣੀ ਰੋਟੀ ਬਣਾਉਂਦੇ ਆ।